ਸਤਿ ਸ਼੍ਰੀ ਅਕਾਲ ਜੀ, Dainik Ujala ਟੀਵੀ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਮੈਂ ਅਸ਼ੋਕ ਇਬਾ ਹਾਂ ਤੇ ਦੋਸਤੋ, ਅੱਜ ਫਿਰ ਇੱਕ ਨਵੀਂ ਵੀਡੀਓ ਨਾਲ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਇਆ ਤੇ ਅੱਜ ਫਿਰ ਗੱਲ ਕਰਾਂਗੇ ਨਸ਼ਿਆਂ ਦੇ ਉੱਪਰ, ਇੱਕ ਯੁੱਧ ਨਸ਼ਿਆਂ ਵਿਰੁੱਧ। ਆ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਜਿੰਨੇ ਵੀ ਸਾਡੇ ਦਰਸ਼ਕ ਪ੍ਰੋਗਰਾਮ ਵੇਖ ਰਹੇ ਨੇ, ਉਹਨਾਂ ਅੱਗੇ ਬੇਨਤੀ ਕਰਾਂਗਾ। ਮੈਂ ਅਕਸਰ ਦੇਖਿਆ ਕਿ ਜਿਹੜੇ ਸਾਡੇ ਦਰਸ਼ਕ ਆ, ਕੋਈ ਨੈਗੇਟਿਵ ਜਦੋਂ ਵੀਡੀਓ ਕੋਈ ਹੁੰਦੀ ਆ ਤਾਂ ਸਾਡੇ ਦਰਸ਼ਕ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਨੇ, ਲੋਕਾਂ ਤੱਕ ਪਹੁੰਚਾਉਂਦੇ ਨੇ। ਅਗਰ ਕੋਈ ਚੰਗੀ ਵੀਡੀਓ ਜਦੋਂ ਹੁੰਦੀ ਆ ਕਿ ਜਿਹੜੀ ਲੋਕਾਂ ਤੱਕ ਇੱਕ ਵਧੀਆ ਮੈਸੇਜ ਆ ਸਕੇ, ਕਿਸੇ ਬੱਚੇ ਦੀ ਲਾਈਫ ਬਚ ਸਕੇ, ਜ਼ਿੰਦਗੀ ਬਚ ਸਕੇ, ਬੱਚਾ ਕੋਈ ਉਸ ਵੀਡੀਓ ਨੂੰ ਦੇਖ ਕੇ ਕੋਈ ਚੰਗਾ ਉਹਦੇ ਉੱਪਰ ਅਸਰ ਹੋ ਸਕੇ, ਉਹਨਾਂ ਵੀਡੀਓ ਨੂੰ, ਜਿਹੜੀਆਂ ਪੋਜ਼ੀਟਿਵ ਵੀਡੀਓ ਆਪਾਂ ਲੋਕ ਸ਼ੇਅਰ ਨਹੀਂ ਕਰਦੇ। ਤਾਂ ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਹੋ ਸਕਦਾ ਕਿ ਉਹ ਵੀਡੀਓ ਤੁਹਾਡੇ ਕੰਮ ਦੀ ਹੋਵੇ ਜਾਂ ਨਾ ਹੋਵੇ, ਹੋ ਸਕਦਾ ਕਿਸੇ ਹੋਰ ਪਰਿਵਾਰ ਦੀ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਭੈਣ ਭਰਾ, ਕਿਸੇ ਨਾ ਕਿਸੇ ਨੂੰ ਉਸ ਵੀਡੀਓ ਦਾ ਜਿਹੜਾ ਫਾਇਦਾ ਹੋ ਸਕਦਾ। ਹਾਂ, ਮੇਰੀ ਬੇਨਤੀ ਉਹੀ ਹੈ ਕਿ ਸਬਸਕ੍ਰਾਈਬ ਕਰੋ, ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਤੇ ਅੱਜ ਮੈਂ ਜਿਹੜੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਇਆ, ਗੱਲ ਕਰਾਂਗੇ ਨਸ਼ਿਆਂ ਦੇ ਉੱਪਰ। ਨਸ਼ਿਆਂ ਦੀ ਜੇ ਗੱਲ ਕੀਤੀ ਜਾਵੇ, ਨਸ਼ੇ ਸਾਰੇ ਮਾੜੇ ਹੁੰਦੇ ਆ। ਨਸ਼ਿਆਂ ਨੇ ਅੱਜ ਤੱਕ ਘਰਾਂ ਦੇ ਘਰ ਖਰਾਬ ਕੀਤੇ, ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਉਹਨਾਂ ਦਾ ਬੇੜਾ ਗਰਕ ਕੀਤਾ। ਤੇ ਕੋਈ ਵੀ ਨਸ਼ਾ, ਸਭ ਤੋਂ ਪਹਿਲਾਂ ਕਿ ਨਸ਼ਾ ਕੋਈ ਵੀ ਹੈ ਚੰਗਾ ਨਹੀਂ ਹੈਗਾ, ਸਾਰੇ ਨਸ਼ੇ ਮਾੜੇ ਨੇ। ਤੇ ਸਰਕਾਰਾਂ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਇੱਕ ਯੁੱਧ ਨਸ਼ਿਆਂ ਵਿਰੁੱਧ। ਇਕੱਤੀ ਮਈ ਦਾ ਸਮਾਂ ਦਿੱਤਾ ਗਿਆ ਸੀ ਪੂਰੇ ਪੰਜਾਬ ਦੇ ਵਿੱਚ ਵੀ ਇਕੱਤੀ ਮਈ ਤੱਕ ਪੂਰੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ ਪੂਰੀ ਤਰ੍ਹਾਂ ਖਤਮ ਕੀਤਾ ਜਾਵੇਗਾ। ਡੀਜੀਪੀ ਸਾਹਿਬ ਵੱਲੋਂ ਵੀ ਆਹ ਜਿਹੜੇ ਹੁਕਮ ਜਾਰੀ ਕੀਤੇ ਗਏ ਸੀ, ਅਗਰ ਇਕੱਤੀ ਮਈ ਤੱਕ ਨਸ਼ਾ ਪੂਰੇ ਪੰਜਾਬ ਵਿੱਚ ਖਤਮ ਨਹੀਂ ਹੋਏਗਾ ਤਾਂ ਪ੍ਰਸ਼ਾਸਨ ਦੇ ਜਿਹੜੇ ਵੱਡੇ ਅਧਿਕਾਰੀ ਆ ਉਹ ਇਸ ਗੱਲ ਦੇ ਜ਼ਿੰਮੇਵਾਰ ਹੋਣਗੇ। ਪਰ ਕਾਫੀ ਹੱਦ ਤੱਕ ਸਰਕਾਰਾਂ ਇਹਦੇ ਵਿੱਚ ਕਾਮਯਾਬ ਰਹੀਆਂ, ਪ੍ਰਸ਼ਾਸਨ ਵੀ ਕਾਮਯਾਬ ਰਿਹਾ। ਪੂਰੇ ਪੰਜਾਬ ਦੇ ਵਿੱਚ ਨਸ਼ੇ ਦੀ ਕਾਫੀ ਹੱਦ ਤੱਕ, ਹੰਡਰਡ ਪਰਸੈਂਟ ਤਾਂ ਨਹੀਂ ਕਹਿ ਸਕਦੇ, ਫਿਫਟੀ ਪਲੱਸ ਪਰਸੈਂਟ ਜਿਹੜੀ ਆ ਐਵਰੇਜ ਜਿਹੜੀ ਆ ਕਿ ਨਸ਼ਾ ਅੱਜ ਦੇ ਸਮੇਂ ਵਿੱਚ ਕਾਫੀ ਖਤਮ ਹੋ ਚੁੱਕਾ। ਫਿਰ ਵੀ ਹੋ ਸਕਦਾ ਕਿਤੇ ਨਾ ਕਿਤੇ ਜਿਹੜਾ ਨਸ਼ਾ ਚੱਲਦਾ ਹੋਏਗਾ। ਮੈਂ ਜਿਵੇਂ ਗੱਲ ਕੀਤੀ ਕਿ ਇਕੱਤੀ ਮਈ ਨੂੰ ਜਦੋਂ ਆਪਣੇ ਡੀਜੀਪੀ ਸਾਹਿਬ ਨੇ ਐਲਾਨ ਕੀਤਾ ਸੀ ਕਿ ਨਸ਼ਾ ਪੂਰੇ ਪੰਜਾਬ 'ਚ ਖਤਮ ਕੀਤਾ ਗਿਆ, ਉਸੇ ਦਿਨ ਹੀ ਇੱਕ ਇੱਕ ਖਬਰ ਆਉਂਦੀ ਆ ਫਰੀਦਕੋਟ ਤੋਂ, ਰੋਡ ਰੋੜੀ ਕੋਟਕਪੂਰਾ ਪਿੰਡ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਚਿੱਟੇ ਦੇ ਨਾਲ। ਉੱਥੋਂ ਪਤਾ ਲੱਗ ਰਿਹਾ ਕਿ ਨਸ਼ਾ ਫਿਰ ਵੀ ਕਿਤੇ ਨਾ ਕਿਤੇ ਹੈਗਾ, ਕਿਉਂਕਿ ਉਸੇ ਦਿਨ ਹੀ ਨਸ਼ਾ ਕਿੱਥੋਂ ਆਇਆ, ਚਿੱਟਾ ਕਿੱਥੋਂ ਪੀਤਾ ਉਹਨੇ। ਤੇ ਚਲੋ, ਕਾਫੀ ਹੱਦ ਤੱਕ ਆਪਾਂ ਇਸ ਗੱਲ ਦੀ ਵਧਾਈ ਦਿੰਦੇ ਹਾਂ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਕਿ ਨਸ਼ਾ ਖਤਮ ਹੋਇਆ। ਜਿੱਥੇ ਚਿੱਟਾ ਖਤਮ ਹੋਇਆ, ਉਹਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਕੁਛ ਨਸ਼ੇ ਇੱਦਾਂ ਦੇ ਨੇ ਜਿਨ੍ਹਾਂ ਬਾਰੇ ਸਰਕਾਰਾਂ ਦਾ ਧਿਆਨ ਬਿਲਕੁਲ ਨਹੀਂ ਹੈਗਾ। ਅੱਜ ਮੈਂ ਜਿਹੜੀ ਵੀਡੀਓ ਬਣਾਈ ਹੈ ਸਪੈਸ਼ਲ ਇਸੇ ਕਰਕੇ ਕਿ ਉਹ ਨਸ਼ਾ ਚਿੱਟੇ ਨਾਲੋਂ ਵੀ ਜ਼ਿਆਦਾ ਖਤਰਨਾਕ ਨਸ਼ਾ ਹੈ।
ਬਹੁਤ ਘੱਟ ਲੋਕਾਂ ਨੂੰ ਉਹਦੇ ਬਾਰੇ ਪਤਾ, ਪਰ ਨੌਜਵਾਨ ਜਿਹੜੇ ਮੁੰਡੇ ਆ ਜਾਂ ਕੁਛ ਮਜ਼ਦੂਰ ਕੈਟਾਗਰੀ ਦੇ ਜਿਹੜੇ ਲੋਕ ਆ, ਉਸ ਨਸ਼ੇ ਦਾ ਬਹੁਤ ਸੇਵਨ ਕਰ ਰਹੇ ਨੇ, ਇਸਤੇਮਾਲ ਕਰ ਰਹੇ ਨੇ। ਅਤੇ ਪੰਜਾਬ ਤੋਂ ਜਿਹੜੀਆਂ ਦੂਜੀਆਂ ਮੈਂ ਸਟੇਟਾਂ ਦੇਖੀਆਂ, ਉਸ ਨਸ਼ੇ ਨੂੰ ਲੋਕ ਬਹੁਤ ਪ੍ਰਮੋਟ ਕਰਦੇ ਆ। ਜਿਹੜੇ YouTube ਦੇ ਉੱਪਰ ਲੋਕ ਕਹਿੰਦੇ ਆ ਜੀ ਇਹ ਹੈ ਬਹੁਤ ਬੜੀਆ ਹੈ, इससे दिमाग ਰਿਲੈਕਸ होता है, दिमाग शांत होता है, ਟੈਨਸ਼ਨ ਖਤਮ होती है, इससे ਕੋਈ ਜ਼ਿਆਦਾ ਨੁਕਸਾਨ ਨਹੀਂ ਹੈ। ਉਹ ਲੋਕ ਬਾਹਰ ਬੈਠੇ ਨੇ, ਪੰਜਾਬ ਤੋਂ ਦੂਜੀਆਂ ਸਟੇਟਾਂ 'ਤੇ ਬੈਠੇ ਨੇ, ਉਸ ਨਸ਼ੇ ਨੂੰ ਪ੍ਰਮੋਟ ਕਰ ਰਹੇ ਨੇ। ਪਰ ਮੈਂ ਜਿਵੇਂ ਗੱਲ ਕੀਤੀ ਕਿ ਨਸ਼ਾ ਕੋਈ ਵੀ ਹੈ, ਬਹੁਤ ਮਾੜੀ ਚੀਜ਼ ਆ, ਬਹੁਤ ਨੁਕਸਾਨ ਹੈ। ਅਤੇ ਉਹ ਮੈਂ ਨਸ਼ਾ ਜਿਹੜਾ ਅੱਜ ਤੁਹਾਡੇ ਸਾਹਮਣੇ ਦੱਸਣ ਜਾ ਰਿਹਾ, ਉਸ ਨਸ਼ੇ ਨੂੰ ਕੋਈ ਲੋਕ ਭੰਗ ਪੀਂਦੇ ਨੇ, ਕੋਈ ਗਾਂਜਾ ਪੀਂਦੇ ਆ, ਉਹਦਾ ਹੀ ਸਮਝੋ ਕਿ ਥੋੜ੍ਹਾ ਬਹੁਤਾ ਜਿਹੜਾ ਅਸਰ ਹੈਗਾ। ਉਹ ਬਹੁਤ ਮਹਿੰਗੇ ਨਸ਼ੇ ਨੇ, ਸ਼ਾਇਦ ਲੋਕ ਜ਼ਿਆਦਾ ਘੱਟ ਪੀਂਦੇ ਹੋਣਗੇ, ਪਰ ਫਿਰ ਵੀ ਕਿਤੇ ਨਾ ਕਿਤੇ ਜਿਨ੍ਹਾਂ ਨੇ ਨਸ਼ਾ ਕਰਨਾ ਉਹ ਅਰੇਂਜਮੈਂਟ ਕਰ ਹੀ ਲੈਂਦੇ ਆ ਨਸ਼ਾ ਕਰਨ ਦਾ। ਪਰ ਇਹ ਮੈਂ ਦੱਸਣ ਜਾ ਰਿਹਾ, ਇੱਕ ਇਸ ਨਸ਼ੇ ਨੂੰ ਬੜਾ ਪ੍ਰਮੋਟ ਕੀਤਾ ਜਾ ਰਿਹਾ, ਇਹਨੂੰ ਭੋਲਾ ਕਹਿੰਦੇ ਆ, ਭੋਲੇ ਦੇ ਨਾਮ ਤੋਂ ਜਾਣਿਆ ਜਾਂਦਾ। ਪੰਜ ਰੁਪਏ ਦਾ ਇਹ ਮਿਲਦਾ। ਮਿਲਦਾ ਕਿੱਥੋਂ ਹੈ? ਪਾਨਾਂ ਸਿਗਰਟਾਂ ਦੀਆਂ ਦੁਕਾਨਾਂ ਤੋਂ। ਅਤੇ ਪਾਨਾਂ ਸਿਗਰਟਾਂ ਦੀ ਦੁਕਾਨਾਂ ਦੇ ਵਿੱਚ ਪੰਜ ਰੁਪਏ ਦਾ ਹੁੰਦਾ, ਅਤੇ ਮੇਰੇ ਖਿਆਲ 'ਤੇ ਪੰਜ ਰੁਪਏ ਦਾ ਜੇ ਵੇਚਦੇ ਹੋਣਗੇ ਤਾਂ ਇੱਕ ਰੁਪਈਆ ਵੱਧ ਤੋਂ ਵੱਧ ਉਹਨਾਂ ਨੂੰ ਇਹਦਾ ਬਚਦਾ ਹੋਏਗਾ। ਇੱਕ ਰੁਪਈਆ ਬਚਾਉਣ ਕਰਕੇ ਹਜ਼ਾਰਾਂ ਲੱਖਾਂ ਬੱਚਿਆਂ ਦੀ ਜ਼ਿੰਦਗੀ ਜਿਹੜੀ ਆ ਉਹ ਲੋਕ ਖਰਾਬ ਕਰ ਰਹੇ ਨੇ। ਇੱਕ ਰੁਪਈਆ ਬਚਦਾ, ਸੌ ਵੇਚ ਦਿੰਦੇ ਹੋਣਗੇ ਖੋਖੇ ਵਾਲਾ ਜਾਂ ਦੋ ਸੌ ਦੋ ਸੌ ਰੁਪਈਆ ਕਮਾ ਲੈਂਦੇ ਹੋਣਗੇ ਪੂਰੇ ਦਿਨ ਦੇ ਵਿੱਚ। ਅਤੇ ਇਹਦੇ ਨਾਲ ਨੁਕਸਾਨ ਕੀ ਹੈ? ਸਿੰਥੈਟਿਕ ਨਸ਼ਾ ਇਹਦੇ ਵਿੱਚ ਇਹਦਾ ਅਸਰ ਮੈਂ ਇਹਨੂੰ ਪ੍ਰੈਕਟੀਕਲੀ ਮੈਂ ਵੀ ਦੇਖਿਆ, ਚੈੱਕ ਕੀਤਾ। ਮੈਂ ਕੋਈ ਵੀ ਜਦੋਂ ਤੁਹਾਡੇ ਤੱਕ ਕੋਈ ਖਬਰ ਲੈ ਕੇ ਆਉਣੀ ਆ ਜਾਂ ਕੋਈ ਇੱਦਾਂ ਨਸ਼ੇ ਦੀ ਗੱਲ ਕਰਾਂਗਾ, ਪਰ ਮੈਂ ਉਦੋਂ ਕਰਾਂਗਾ ਜਦੋਂ ਮੈਂ ਉਹਨੂੰ ਪ੍ਰੈਕਟੀਕਲੀ ਦੇਖਾਂਗਾ। ਮੈਂ ਦੇਖਿਆ ਇਹਨੂੰ, ਮੈਂ ਚੈੱਕ ਕੀਤਾ, ਵਾਕਿਆ ਨਸ਼ਾ ਇੰਨਾ ਖਤਰਨਾਕ ਆ, ਤੁਹਾਡਾ ਦਿਮਾਗ ਜਿਹੜਾ ਇਹਦੇ ਨਾਲ ਸੁੰਨ ਹੋ ਜਾਂਦਾ, ਸੋਚਣ ਸ਼ਕਤੀ ਜਿਹੜੀ ਖਤਮ ਹੋ ਜਾਂਦੀ ਆ, ਅਗਾਂਹ ਵਧੂ ਸੋਚ ਤੁਹਾਡੀ ਖਤਮ ਹੋ ਜਾਂਦੀ ਆ। ਤੁਹਾਡੇ ਮਾਂ ਪਿਓ, ਭੈਣ ਭਰਾ, ਉਹਨਾਂ ਨਾਲ ਜਿਹੜੇ ਰਿਲੇਸ਼ਨ ਆ, ਫੀਲਿੰਗ ਆ, ਫੀਲਿੰਗਲੈਸ ਹੋ ਜਾਂਦੇ ਹੋ। ਤੁਹਾਨੂੰ ਆਪਣੇ ਮਾਂ ਪਿਓ ਦੀ ਕੋਈ ਦਰਦ ਤਕਲੀਫ ਜਿਹੜਾ ਹੋਣਾ ਉਹ ਅਹਿਸਾਸ ਹੋਣਾ ਬੰਦ ਹੋ ਜਾਂਦਾ। ਅਤੇ ਇਸ ਤੋਂ ਮਾੜਾ ਨਸ਼ਾ ਹੋਰ ਕਿਹੜਾ ਹੋ ਸਕਦਾ ਕਿ ਜਿਹੜਾ ਨਸ਼ਾ ਤੁਹਾਨੂੰ ਆਪਣੇ ਮਾਂ ਪਿਓ ਤੋਂ, ਆਪਣੇ ਪਰਿਵਾਰਾਂ ਤੋਂ, ਆਪਣੇ ਰਿਸ਼ਤੇਦਾਰਾਂ ਤੋਂ ਕੱਟ ਆਫ ਕਰਦੇ, ਆਪਣੀ ਇੱਕੋ ਮਸਤੀ ਦੇ ਵਿੱਚ ਤੁਹਾਨੂੰ ਲੈ ਕੇ ਚੱਲ ਜੇ। ਇਸ ਕਰਕੇ ਇਸ ਨਸ਼ੇ ਦੇ ਨਾਲ ਹੋਰ ਵੀ ਅੰਦਰੂਨੀ ਬਿਮਾਰੀਆਂ ਵੀ ਬਹੁਤ ਸਾਰੀਆਂ ਲੱਗਦੀਆਂ ਨੇ। ਪੰਜਾਬ ਤੋਂ ਦੂਜੀਆਂ ਸਟੇਟਾਂ ਵਾਲੇ, ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਕਾਫੀ ਪ੍ਰਵਾਸੀ ਲੋਕ ਜਿਹੜੇ YouTube ਦੇ ਉੱਪਰ ਨਾ ਇਹਨੂੰ ਬੜਾ ਪ੍ਰਮੋਟ ਕਰਦੇ ਆ, ਐਸਾ ਹੈ, ਬਹੁਤ ਬੜੀਆ ਹੈ, ਉਹ ਐਸੇ ਉਹ ਧਿਆਨ ਲੱਗ ਜਾਤਾ ਹੈ, काम में मस्ती लग जाती है। ਔਰ ਮੈਂ ਦੇਖਿਆ ਕਿ ਜ਼ਿਆਦਾਤਰ ਮਜ਼ਦੂਰ ਲੋਕ ਜਿਹੜੇ ਹੈਗੇ ਆ ਹੈ ਨਾ, ਉਹ ਵੀ ਮੈਂ ਦੇਖਿਆ ਖੋਖਿਆਂ ਦੇ ਉੱਪਰ ਜਿਹੜੇ ਪਾਨਾਂ ਸਿਗਰਟਾਂ, ਉੱਥੇ ਜਾ ਕੇ ਮੈਂ ਚੈੱਕ ਕੀਤਾ, ਪੂਰਾ ਆਪਰੇਸ਼ਨ ਵੀ ਕੀਤੇ ਆ ਇਸ ਚੀਜ਼ 'ਤੇ ਜਾ ਕੇ ਵੀ ਮਜ਼ਦੂਰ ਲੋਕ ਜ਼ਿਆਦਾ ਲੈਂਦੇ ਵੀ ਇਹਨੂੰ ਖਾ ਕੇ ਕੰਮ ਕਰੀ ਜਾਓ, ਚਲੋ ਮਜ਼ਦੂਰ ਆ ਕਰਦੇ ਆ, ਪਰ ਨੁਕਸਾਨ ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਹੈ। ਮੇਰੀ ਸਰਕਾਰਾਂ ਅੱਗੇ ਬੇਨਤੀ ਆ ਕਿ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹ ਜਿਹੜਾ ਭੋਲਾ ਹੈ ਨਾ ਪੰਜ ਰੁਪਏ ਦਾ, ਚਿੱਟੇ ਨੂੰ ਤੇ ਆਪਾਂ ਕਾਫੀ ਠੱਲ ਪਾਈ ਆ, ਪਰ ਆਉਣ ਵਾਲੇ ਟਾਈਮ ਤੇ ਇਸ ਨਸ਼ੇ ਨੇ ਵੀ ਪੰਜਾਬ ਦੀ ਜਿਹੜੀ ਜਵਾਨੀ ਆ ਖਤਮ ਕਰ ਦੇਣੀ ਆ। ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ, ਸਰਕਾਰ ਅੱਗੇ ਬੇਨਤੀ ਆ ਕਿ ਪਾਨਾਂ ਸਿਗਰਟਾਂ ਦੀਆਂ ਦੁਕਾਨਾਂ ਉੱਪਰ ਵੀ ਜਾ ਕੇ ਰੇਡ ਮਾਰੀ ਜਾਏ, ਤਾਂ ਇਹ ਜਿਹੜਾ ਭੋਲਾ, ਜਿਹਨੂੰ ਆਪਾਂ ਕਹਿੰਦੇ ਕਿ ਭੋਲਾ ਖਾ ਕੇ ਬੰਦਾ ਭੋਲਾ ਹੀ ਹੋ ਜਾਂਦਾ, ਜਿਹਦਾ ਨਾਂ ਹੀ ਭੋਲਾ ਕਿ ਭੋਲਾ ਖਾ ਕੇ ਭੋਲਾ ਹੋ ਜਾਣਾ, ਕਿ ਭੋਲਾ ਹੋ ਗਿਆ, ਕੁਛ ਨਹੀਂ ਪਤਾ ਕਿ ਅਸੀਂ ਕੀ ਕਰ ਰਹੇ ਹਾਂ, ਕੀ ਨਹੀਂ ਕਰ ਰਹੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਰਕਾਰਾਂ ਤੱਕ ਜਿਹੜੀ ਹੈ ਇਸ ਭੋਲੇ ਦੀ ਜਿਹੜੀ ਆਵਾਜ਼ ਆ ਪਹੁੰਚ ਸਕੇ ਤੇ ਤੁਹਾਡੇ ਨੌਜਵਾਨ ਬੱਚਿਆਂ ਦੀ ਜਿਹੜੀ ਆਉਣ ਵਾਲੀ ਜਿਹੜੀ ਜ਼ਿੰਦਗੀ ਆ, ਚਿੱਟੇ ਤੋਂ ਤਾਂ ਕਾਫੀ ਹੁਣ ਥੋੜ੍ਹਾ ਜਿਹਾ ਠੱਲ ਪਈ ਆ, ਕਿਤੇ ਇਹ ਨਾ ਹੋਵੇ ਕਿ ਇਹ ਭੋਲਾ ਜਿਹੜਾ ਤੁਹਾਡੇ ਪੂਰੇ ਪਰਿਵਾਰ ਨੂੰ ਹੀ ਭੋਲਾ ਕਰ ਦੇਵੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਰਕਾਰਾਂ ਤੱਕ ਆਵਾਜ਼ ਪਹੁੰਚ ਸਕੇ। ਤੇ ਫਿਰ ਕੋਈ ਨਵੀਂ ਵੀਡੀਓ ਮੈਂ ਤੁਹਾਡੀ ਸੇਵਾ ਵਿੱਚ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਸ਼ੌਕੀ ਬਣ ਦਿਓ ਆਗਿਆ। ਸਤਿ ਸ਼੍ਰੀ ਅਕਾਲ।